ਹਾਂਜੀ ਗਿਆਨੀ ਜੀ, ਜਿਹੜਾ ਰਾਗਮਾਲਾ ਦਾ ਵਿਵਾਦ ਖੜਾ ਕੀਤਾ ਜਾਂਦਾ, ਇਹ ਕਦੋਂ ਕਦਾ ਕੀਤਾ, ਇਹ ਕਦੋਂ ਕਦਾ ਇਹ ਵਿਵਾਦ ਚੱਲਦਾ ਹੈ ਰਾਗਮਾਲਾ ਬਾਰੇ ਦੱਸੋ।
ਰਾਗਮਾਲਾ ਦਾ ਜਿਹੜਾ ਵਿਵਾਦ ਹੈ ਨਾ, ਅਸਲ ਦੇ ਵਿੱਚ ਇਹ ਏਜੰਸੀਆਂ ਦੀ ਚਾਲ ਸੀ ਕਿ ਸਿੱਖਾਂ ਦੇ ਮਨ 'ਚ ਜਿੰਨੇ ਚਿਰ ਸ਼ੰਕਾ ਨਹੀਂ ਪੈਂਦਾ ਆਪਣੇ ਗੁਰੂ ਦੇ ਪ੍ਰਤੀ, ਗੁਰਬਾਣੀ ਦੇ ਪ੍ਰਤੀ, ਓਨੇ ਚਿਰ ਇਹਨਾਂ ਨੂੰ ਕਾਬੂ ਨਹੀਂ ਕੀਤਾ ਜਾ ਸਕਦਾ, ਜਿੰਨੇ ਚਿਰ ਇਹਨਾਂ 'ਚ ਫੁੱਟ ਨਹੀਂ ਪੈਂਦੀ।
ਅੱਛਾ ਜੀ।
ਵੇਖੋ, ਤੁਹਾਡੀ ਵਿਚਾਰ ਮੇਰੇ ਨਾਲ ਰਲਦੇ ਆ, ਤੁਸੀਂ ਤਾਂ ਮਿਲਣ ਆਏ ਮੈਨੂੰ।
ਹਾਂਜੀ।
ਜਿਹਨਾਂ ਵਿਚਾਰ ਨਾ ਮਿਲਣ, ਉਹ ਸਕੇ ਭਾਵੇਂ ਹੋਣ, ਉਹਨਾਂ 'ਚ ਵੀ ਪ੍ਰੇਮ ਨਹੀਂ ਰਹਿੰਦਾ। ਪ੍ਰੇਮ ਰੱਖਣ ਵਾਸਤੇ ਕਈ ਕਹਿੰਦੇ ਆ ਨਾ ਕਿ ਮਤਭੇਦ ਭਾਵੇਂ ਹੋਣ, ਮਨ ਭੇਦ ਨਹੀਂ ਹੋਣੇ ਚਾਹੀਦੇ। ਇਹ ਗਲਤ ਗੱਲ ਆ। ਜੇ ਮਤਭੇਦ ਆ ਤੇ ਉਹ ਮਨ ਭੇਦ ਕਰਕੇ ਹੀ ਹੁੰਦੇ ਆ, ਉਸ ਤਰ੍ਹਾਂ ਨਹੀਂ ਹੁੰਦੇ। ਪਹਿਲਾਂ ਮਨ 'ਚ ਫਰਕ ਪੈਂਦਾ, ਫਿਰ ਵਿਚਾਰਾਂ 'ਚ ਫਰਕ ਪੈਣਾ ਸ਼ੁਰੂ ਹੋ ਜਾਂਦਾ, ਸ਼ੰਕੇ ਆਉਣ ਲੱਗ ਪੈਂਦੇ। ਜਦੋਂ ਮਨ 'ਚ ਸ਼ੰਕਾ ਹੋ ਗਿਆ ਤੈਨੂੰ ਕਿਸੇ ਪ੍ਰਤੀ, ਤੂੰ ਉਹਦੇ ਚਾਲ ਚੱਲਣ, ਉਹਦੀ ਗੱਲਬਾਤ ਨੂੰ ਨੋਟ ਕਰਨਾ ਸ਼ੁਰੂ ਕਰ ਦੇਣਾ, ਭਾਵੇਂ ਤੇਰਾ ਕਿੱਡਾ ਵੀ ਮਿੱਤਰ ਹੋਵੇ ਕੋਈ।
ਬਿਲਕੁਲ।
ਜਦੋਂ ਤੇਰੇ ਮਨ 'ਚ ਸ਼ੰਕਾ ਆ ਗਈ ਨਾ, ਤੂੰ ਉਹਨੂੰ ਜੱਜਮੈਂਟ, ਯਾਨੀ ਕਿ ਉਹਦੇ ਬਾਰੇ ਖੋਜ ਕਰਨੀ, ਉਹਦੀ ਪੈੜ ਨੱਪਣੀ, ਕੁਛ ਵੀ ਅੱਖਰ ਵਰਤ ਲਾ। ਤੇ ਜੇ ਕਿਸਮਤ ਮਾੜੀ ਹੋਈ ਤੇ ਤੈਨੂੰ ਕੋਈ ਨਾ ਕੋਈ ਵਿਊ ਲੱਭ ਜਾਣਾ, ਕੋਈ ਲੱਭ ਜਾਣਾ। ਇਸ ਵਾਸਤੇ ਜਿਹੜੇ ਮੈਂ ਜਦੋਂ ਪੜ੍ਹਦਾ ਵਾਂ ਤੇ ਸਤਾਰਾਂ ਸੌ ਬਿਆਸੀ ਦੇ ਵਿੱਚ ਇੱਕ ਕਮੇਟੀ ਬਣਾਈ ਗਈ, ਉਸ ਸਮੇਂ ਦਾ ਜਿਹੜਾ ਵਾਇਸਰਾਏ ਸੀ ਉਹਦੇ ਵੱਲੋਂ, ਸਤਾਰਾਂ ਸੌ ਬਿਆਸੀ।
ਠੀਕ ਹੈ।
ਜਦੋਂ ਮੁਗਲ ਸਲਤਨਤ ਜਿਹੜੀ ਸੀ, ਮੁਗਲ ਸ਼ਾਹੀ ਹੀ ਰਾਜ, ਉਹ ਵੀ ਬਹੁਤ ਕਮਜ਼ੋਰ ਹੋ ਗਿਆ ਸੀ ਤੇ ਮਰਾਠਿਆਂ ਨੂੰ ਵੀ ਬਹੁਤ ਬੁਰੀ ਤਰੀਕੇ ਨਾਲ ਅਹਿਮਦ ਸ਼ਾਹ ਅਬਦਾਲੀ ਨੇ ਪਹਿਲਾਂ ਹੀ ਹਰਾ ਦਿੱਤਾ ਸੀ। ਉਹ ਵੀ ਮਾਰ ਵੱਜੀ ਐਸੀ ਖਤਮ ਹੋ ਗਏ। ਤੇ ਉਸ ਸਮੇਂ ਗੋਰੇ ਸੋਚਦੇ ਕਿ ਹੁਣ ਰਾਜ ਸਾਡੇ ਕੋਲ ਹੀ ਆਊਗਾ, ਕਿ ਸਾਡੇ ਤੋਂ ਬਗੈਰ ਹੋਰ ਸ਼ਕਤੀ ਹੈਗੀ ਨਹੀਂ ਤੀਜੀ ਕੋਈ। ਪਰ ਜਦੋਂ ਇਧਰੋਂ ਸਿੰਘਾਂ ਨੇ ਜ਼ੁਲਮ ਕਰਦੇ ਸੀ, ਉਹਨਾਂ ਨੂੰ ਲਤਾੜਨਾ ਸ਼ੁਰੂ ਕਰ ਦਿੱਤਾ, ਕਿੱਥੇ ਉਹ ਪਰਾਂ ਸਹਾਰਨਪੁਰ, ਇੱਥੋਂ ਤੱਕ ਕਿ ਉਹ ਸ਼ਾਹਜਹਾਂਪੁਰ ਪੈਂਦਾ ਲਖਨਊ ਦੇ ਨੇੜੇ, ਉੱਥੋਂ ਤੱਕ ਸਿੰਘਾਂ ਨੇ ਮਾਰਾਂ ਮਾਰੀਆਂ।
ਬੋਲਬਾਲਾ ਵੱਧ ਗਿਆ ਸਿੰਘਾਂ ਦਾ।
ਹਾਂ, ਤੇ ਉਹਨਾਂ ਫਿਰ ਇਹ ਜਿਹੜੀ ਆ ਇਹ ਸੋਚ ਉਹਨਾਂ ਦੇ ਹਿਰਦੇ 'ਚ ਆਈ, ਮਨ 'ਚ ਆਈ ਉਹਨਾਂ ਦੇ ਕਿ ਇਹ ਕਿਹੜੀ ਤਾਕਤ ਉੱਠ ਬੈਠੀ, ਅਸੀਂ ਤੇ ਸੋਚਦੇ ਸੀ ਸਾਡੇ ਰਾਹ 'ਚ ਹੁਣ ਕੋਈ ਰੁਕਾਵਟ ਨਹੀਂ ਹੈਗੀ।
ਅੰਗਰੇਜ਼ ਸੋਚਦੇ ਸੀ ਇਹ?
ਹਾਂ, ਅੰਗਰੇਜ਼ ਕਲਕੱਤੇ ਬੈਠਾ ਸੋਚਦਾ ਸੀ।
ਬੱਲੇ, ਠੀਕ।
ਤੇ ਉਹਨਾਂ ਨੇ ਫਿਰ ਇੱਕ ਕਮੇਟੀ ਬਣਾਈ ਸੀ ਸਤਾਰਾਂ ਸੌ ਬਿਆਸੀ ਦੇ ਵਿੱਚ, ਵੀਹ ਅਗਸਤ ਨੂੰ ਇਹ ਕਮੇਟੀ ਬਣੀ ਆ। ਸਿੱਖਾਂ ਦੀ ਤਾਕਤ, ਸਿੱਖਾਂ ਦੀਆਂ ਮਿਸਲਾਂ ਦਾ ਆਪਸੀ ਪਿਆਰ, ਇਹ ਸ਼ਕਤੀ ਕਿੱਥੋਂ ਲੈਂਦੇ ਆ, ਇਹਨਾਂ ਦੀਆਂ ਰਹੁ ਰੀਤਾਂ ਕੀ ਨੇ, ਇਹਨਾਂ ਦੇ ਅਸੂਲ ਕੀ ਨੇ, ਇਹਦੇ ਬਾਰੇ ਪੜਤਾਲ ਕੀਤੀ ਜਾਵੇ ਤੇ ਫਿਰ ਇਹਨਾਂ 'ਚ ਫੁੱਟ ਕਿੱਦਾਂ ਪੈ ਸਕਦੀ।
ਅੱਛਾ ਜੀ।
ਉਦੋਂ ਫਿਰ ਉਹਨਾਂ ਨੇ ਕਮੇਟੀ ਬਣਾ ਕੇ ਇਹਨਾਂ ਗੱਲਾਂ ਵੱਲ ਸੋਚਣਾ ਸ਼ੁਰੂ ਕਰ ਦਿੱਤਾ, ਜਿਹੜੇ ਮੈਂ ਤੈਨੂੰ ਪੁਆਇੰਟ ਦੱਸੇ ਕੁਝ।
ਠੀਕ ਆ ਜੀ।
ਫਿਰ ਹੌਲੀ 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 ਉਹਨਾਂ ਨੇ ਬੰਦੇ ਫਿੱਟ ਕੀਤੇ, ਜਿਨ੍ਹਾਂ ਚੋਂ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਨਾਂ ਦੱਸਦੇ ਆ, ਸੋਭਾ ਸਿੰਘ।
ਮਹਾਂਪੁਰਸ਼ਾਂ ਨੇ ਦੱਸਿਆ ਸੋਭਾ ਸਿੰਘ ਬਾਰੇ।
ਹਾਂ, ਸੋਭਾ ਸਿੰਘ ਬਾਰੇ। ਪਰ ਉਹ ਤੋਂ ਪਹਿਲਾਂ ਕੋਈ ਹੋਰ ਵੀ ਹੈਗਾ ਸੀ, ਉਦਾਸੀ ਹੀ ਉਹ, ਉਹਦੇ ਰਾਹੀਂ ਵੀ ਉਹਨਾਂ ਨੇ ਯਤਨ ਕੀਤੇ। ਕਵੀ ਸੰਤੋਖ ਸਿੰਘ ਦੇ ਮਨ ਦੇ ਵਿੱਚ ਵੀ ਭਰਮ ਪਾਇਆ। ਉਹਨੇ ਇੰਨੀ ਕੁ ਗੱਲ ਲਿਖ ਦਿੱਤੀ ਕਿ ਮੈਨੂੰ ਇਹ ਸੁੱਧ ਭਾਵ ਨਿਸ਼ਚਾ ਨਹੀਂ, ਮੈਨੂੰ ਖਬਰ ਨਹੀਂ ਕਿ ਇਹ ਸਿੱਖ ਨੇ ਲਿਖੀ ਆ ਜਾਂ ਗੁਰੂ ਸਾਹਿਬ ਨੇ ਲਿਖੀ।
ਠੀਕ ਆ ਜੀ।
ਉਹ ਕਹਿੰਦਾ ਮੈਂ ਨਹੀਂ ਕਹਿ ਸਕਦਾ ਕਿ ਗੁਰੂ ਸਾਹਿਬ ਨੇ ਲਿਖੀ ਹੈ ਜਾਂ ਸਿੱਖ ਨੇ ਲਿਖੀ ਆ, ਯਾਨੀ ਕਿ ਸ਼ੰਕਾ ਉਹਨੇ ਕਰ ਦਿੱਤੀ।
ਹੂੰ।
ਇਹ ਅਠਾਰਾਂ ਸੌ ਚਾਲੀ ਤੋਂ ਨੇੜੇ ਤੇੜੇ ਦੀ ਗੱਲ ਆ। ਮੈਂ ਪਹਿਲਾਂ ਤੈਨੂੰ ਦੱਸਿਆ ਸਤਾਰਾਂ ਸੌ ਬਿਆਸੀ 'ਚ ਕੰਮ ਸ਼ੁਰੂ ਹੋਇਆ, ਫੁੱਟ ਪੈਣੀ ਸ਼ੁਰੂ ਹੋ ਗਈ, ਸ਼ੰਕੇ ਪੈਣੇ ਸ਼ੁਰੂ ਹੋ ਗਏ।
ਹਾਂਜੀ।
ਹੌਲੀ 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 ਜਦੋਂ ਪੰਜਾਬ ਐਸ ਤੇ ਵੀ, ਕਿਉਂਕਿ ਪੰਜਾਬ ਉਹ ਵੀ ਪੰਜਾਬ 'ਚ ਹੀ ਆ, ਸਤਲੁਜ ਦਾ ਪਾਰ ਦਾ ਇਲਾਕਾ, ਮੈਂ ਇਸ ਪੰਜਾਬ ਭਾਵ ਮਾਝੇ ਦੇ ਇਲਾਕੇ 'ਚ ਜਦੋਂ ਗੋਰਿਆਂ ਨੇ ਬਾਅਦ ਵਿੱਚ ਕਬਜ਼ਾ ਕਰ ਲਿਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਵੀ, ਫਿਰ ਇਸ ਗੱਲ ਨੂੰ ਹੋਰ ਤੇਜ਼ੀ ਨਾਲ ਪ੍ਰਚਾਰਿਆ ਗਿਆ, ਸ਼ੰਕੇ ਪਾਏ ਗਏ ਤਰ੍ਹਾਂ ਤਰ੍ਹਾਂ ਦੇ ਨਾਲ, ਜਿਨ੍ਹਾਂ ਚੋਂ ਇਹ ਮੈਂ ਮਾਫੀ ਮੰਗ ਕੇ ਕਹਿੰਦਾ, ਕਾਹਨ ਸਿੰਘ ਨਾਭਾ, ਉਹਨਾਂ ਦੇ ਸੰਗੀ ਸਾਥੀ ਤੇਜਾ ਸਿੰਘ ਪਸੌੜੀਆ, ਹੋਰ ਇਹ ਸਾਰੇ ਵਿੱਚ ਰਲ ਗਏ।
ਠੀਕ। ਅੱਛਾ ਜੀ। ਹੂੰ, ਇਹ ਗੋਰਿਆਂ ਦੀ ਚਾਲ ਸੀ ਸਰ।
ਹਾਂ, ਉਹ ਉਹਨਾਂ ਨੇ ਗਾਂਹ ਤੋਂ ਗਾਂਹ ਜਿਸ ਤਰ੍ਹਾਂ ਸ਼ੰਕਾ ਪਾ ਦਈਏ ਤੇ ਕਈ ਗੁਰਸਿੱਖ ਬੜੇ ਨੇਮੀ ਪ੍ਰੇਮੀ ਬਾਣੀ ਪੜ੍ਹਨ ਵਾਲੇ ਪੰਥ ਪ੍ਰਸਤ ਹੁੰਦੇ ਆ, ਪਰ ਉਹਨਾਂ ਦੇ ਨਾਲ ਜਿਹੜੇ ਇਹੋ ਜਿਹੇ ਹੁੰਦੇ ਆ, ਉਹਨਾਂ ਦੇ ਮਨ ਵਿੱਚ ਸ਼ੰਕਾ ਜਿਹੜੀ ਹੁੰਦੀ ਆ ਉਹ ਦੂਜਿਆਂ 'ਚ ਵੀ ਜਿਸ ਤਰ੍ਹਾਂ ਸੰਗੀ ਸਾਥੀਆਂ ਦੇ ਰਾਹੀਂ ਪੈਂਦੀ ਆ ਨਾ, ਜਿਹੋ ਜਿਹੀ ਆਂਦੇ ਹੁੰਦੇ ਸੰਗਤ ਉਹੋ ਜਿਹੀ ਰੰਗਤ ਹੌਲੀ ਹੌਲੀ।
ਹਾਂਜੀ। ਪੈ ਜਾਂਦੀ ਹੈ ਜੀ।
ਇਹਨਾਂ ਤੋਂ ਭਾਈ ਰਣਧੀਰ ਸਿੰਘ ਜੀ ਜਿਹੜੇ ਬੜੇ ਨਾਮ ਅਭਿਆਸੀ ਸੀ, ਉਹਨਾਂ ਅੰਮ੍ਰਿਤ ਛਕਿਆ।
ਹਾਂਜੀ।
ਤੇ ਜਦੋਂ ਉਹਨਾਂ ਅੰਮ੍ਰਿਤ ਛਕਿਆ ਤੇ ਪੰਜਾਂ ਪਿਆਰਿਆਂ ਕਿਹਾ ਕਿ ਅੱਜ ਤੋਂ ਰਾਗਮਾਲਾ ਬਾਣੀ ਨਹੀਂ ਮੰਨਣੀ,
ਅੱਛਾ ਜੀ।
ਪੜ੍ਹਨੀ ਨਹੀਂ ਗੀ। ਮਨ 'ਚ ਸ਼ੰਕਾ ਪਾ ਦਿੱਤਾ ਕਿ ਇਹ ਆਲਮ ਕਵੀ ਨੇ ਲਿਖੀ, ਜਦ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਇਕਵੰਜਾ ਸਾਲ ਬਾਅਦ ਆਲਮ ਕਵੀ ਹੋਇਆ ਹੈ।
ਅੱਛਾ ਜੀ।
ਤੇ ਉਹਨੇ ਜਿਹੜੇ ਕਾਮ ਕੰਦਲਾ ਇੱਕ ਇਸਤਰੀ ਹੋਈ ਆ, ਜਿਹੜੇ ਇੱਕ ਕਵੀ ਵੀ ਹੋਇਆ ਜਿਹਨੇ ਉਹ ਗ੍ਰੰਥ ਲਿਖਿਆ ਹੈ, ਤੇ ਉਹ ਉਹਦੇ ਉੱਤੇ ਜਿਹੜਾ ਗ੍ਰੰਥ ਲਿਖਿਆ ਉਹ ਸੰਸਕ੍ਰਿਤ ਦਾ ਹੈ।
ਅੱਛਾ ਜੀ।
ਮਾਧਵਾਨੰਦ ਉਹਦਾ ਨਾਂ ਕਰਕੇ ਨਾਂ ਸ਼ਾਇਦ ਇਹਦਾ ਇਹਦਾ ਨਾਂ ਇੱਕ ਆਉਂਦਾ, ਤੇ ਉਹ ਜਿਹੜਾ ਸੀ ਉਹਨੇ ਸੰਸਕ੍ਰਿਤ ਚ ਲਿਖਿਆ ਹੈ।
ਹਾਂਜੀ, ਇਵੇਂ ਇਵੇਂ ਕਰਕੇ।
ਉਸ ਨੂੰ ਸੁਣ ਕੇ ਤੇ ਕੁਝ ਪੜ੍ਹ ਕੇ ਕੁਝ ਹੋਰਨਾਂ ਦੀਆਂ ਲਿਖਤਾਂ ਲੈ ਕੇ ਆਲਮ ਕਵੀ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਵੰਜਾ ਕਵੀਆਂ ਚ ਜਿਹਦਾ ਨਾਮ ਆਉਂਦਾ ਹੈ, ਉਹਨੇ ਗ੍ਰੰਥ ਲਿਖਿਆ ਬਾਅਦ ਵਿੱਚ ਜਿਹੜਾ ਉਹ ਸੰਸਕ੍ਰਿਤ ਦਾ ਜਿਹੜਾ ਗ੍ਰੰਥ ਲਿਖਿਆ ਉਹਨੂੰ ਬ੍ਰਿਜ ਭਾਸ਼ਾ ਵਿੱਚ ਲਿਖਿਆ।
ਅੱਛਾ ਜੀ।
ਉਹਦੇ ਵਿੱਚ ਉਹਨੇ ਰਾਗਮਾਲਾ ਲਿਖੀ ਤੇ ਉਹ ਹੂਬਹੂ ਨਹੀਂ ਉਹਨੇ ਆਪਣੀ ਕਵਿਤਾ ਜੀ ਬਣਾ ਕੇ ਲਿਖੀ ਹੈ। ਉੱਥੋਂ ਉਹ ਰਲਾ ਕੇ ਇਹ ਤੇਜਾ ਸਿੰਘ ਭਸੌੜੀ ਅਤੇ ਹੋਰ ਪ੍ਰਚਾਰ ਕਰਦੇ ਰਹੇ ਵੀ ਲਓ ਜੀ ਇਹ ਤੇ ਉਹਨੇ ਲਿਖੀ। ਹੁਣ ਗੱਲ ਤੇ ਵਿਚਾਰਨ ਵਾਲੀ ਇਹ ਹੈ ਕਿ ਆਪਾਂ ਹੋਰ ਗੱਲਾਂ ਦਲੀਲਾਂ, ਗਿਆਨੀ ਜੀ ਬਹੁਤਾ ਸਮਾਂ ਤੁਹਾਡੇ ਕੋਲ ਵੀ ਨਹੀਂਗਾ ਤੇ ਆਪਾਂ ਵੀਡੀਓ ਵੀ ਬਣਾਉਣੀ ਆ ਸੰਗਤਾਂ ਦੇ ਵਿੱਚ, ਤੁਸੀਂ ਆਂਦੇ ਕਿ ਜਾਵੇ।
ਹਾਂਜੀ ਬਿਲਕੁਲ।
ਦੇਖੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਨਾ, ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਸਾਹਿਬ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ, ਇਹ ਇਹਨਾਂ ਸਤਿਗੁਰਾਂ ਦੇ ਦਸਤਖਤ ਹੀ ਆਪਾਂ ਕਹਿ ਸਕਦੇ ਹਾਂ ਵੱਲੋਂ ਪ੍ਰਵਾਨ ਕੀਤੇ ਸਰੂਪ ਮਹਾਰਾਜ ਦੀ ਬਾਣੀ ਦੇ ਕਾਇਮ ਨੇ ਅੱਜ ਵੀ ਹਨਾ, ਤੁਸੀਂ ਕੀਤੇ ਆ ਨਾ।
ਹਾਂਜੀ। ਹਾਂਜੀ, ਦਰਸ਼ਨ ਕੀਤੇ ਆ ਜੀ। ਹਾਂਜੀ।
ਇੱਕ ਆ ਕਿਤਾਬ ਮੇਰੇ ਕੋਲ ਗੁਰ ਗਿਰਾ ਰਾਗਮਾਲਾ ਮੰਡਨ ਪ੍ਰਬੋਧ, ਸੰਤ ਟਹਿਲ ਸਿੰਘ ਦੀ ਲਿਖੀ ਆ।
ਅੱਛਾ ਜੀ। ਅੱਛਾ ਜੀ।
ਇਹ ਕਰੀਬਨ ਅੱਜ ਤੋਂ ਡੇਢ ਸੌ ਸਾਲ ਪੁਰਾਣੀ ਆ।
ਅੱਛਾ, ਇੰਨੀ ਪੁਰਾਤਨ ਹੈ।
ਹਾਂ, ਆ ਜਿਹੜੀ ਛਪੀ ਆ ਨਾ ਸਤਾਰਾਂ ਸਾਲਾਂ ਬਾਅਦ ਛਪੀ ਹੀ ਉੱਨੀ ਸੌ ਅੱਸੀ ਦੇ ਵਿੱਚ। ਉਸ ਤੋਂ ਬਾਅਦ ਫਿਰ ਆ ਭਾਈ ਚਤਰ ਸਿੰਘ ਹੋਣਾ ਵਾਲੀ ਜਿਹੜੀ ਫਰਮ ਆ ਨਾ, ਉਹਨਾਂ ਨੇ ਫੇਰ ਛਾਪੀ ਆ। ਇਹਦੇ ਵਿੱਚ ਉਹਨਾਂ ਨੇ ਇੱਕ ਵਾਧਾ ਇਹ ਕੀਤਾ ਕਿ ਭਾਈ ਵੀਰ ਸਿੰਘ ਜੀ ਦੇ ਪਿਤਾ ਭਾਈ ਚਰਨ ਸਿੰਘ ਜੀ ਜਿਹੜੇ ਹੋਏ ਨਾ, ਡਾਕਟਰ ਚਰਨ ਸਿੰਘ ਜੀ, ਉਹਨਾਂ ਦੀ ਜਿਹੜੀ ਖੋਜ ਵਾ ਵੇਖੋ ਬੜੀ ਸੋਹਣੀ ਆ। ਵੇਖੋ ਤੁਸੀਂ ਆ ਵੇਖੋ, ਇਸ ਤਰ੍ਹਾਂ ਬਣਾ ਬਣਾ ਕੇ ਉਹਨਾਂ ਨੇ ਬਹੁਤ ਨਿਰਣਾ ਕੀਤਾ। ਇਹਨੂੰ ਆਪ ਜੀ ਪੜ੍ਹ ਸਕਦੇ ਹੋ, ਇਹ ਲੈ ਕਰਕੇ ਭਾਈ ਇਹ ਉੱਥੋਂ ਚਤਰ ਸਿੰਘ ਹੋਣਾ ਤੋਂ ਇਹ ਤੁਸੀਂ ਪੜ੍ਹ ਸਕਦੇ ਹੋ ਕਿਹੜੇ ਮੱਤ ਦੀਆਂ ਰਾਗਮਾਲਾ ਉਦੋਂ ਜਿੱਦਾਂ ਭਾਰਤ ਮੱਤ, ਹਨੂਮੰਤ, ਸ਼ਿਵ ਮੱਤ, ਉਹਨਾਂ ਸਾਰਿਆਂ 'ਚ ਰਾਗਮਾਲਾ ਲਿਖੀ ਜਾਂਦੀ।
ਹਾਂਜੀ,
ਤੇ ਆਹ ਕਿਤਾਬ ਜਿਹੜੀ ਆ ਨਾ, ਇਹ ਪੋਥੀ ਪੜ੍ਹਨੀ ਵਾਲੀ ਆ।
ਲਿਖੀ ਜਾਂਦੀ ਸੀ।
ਜਿਨ੍ਹਾਂ ਨੂੰ ਪਹਿਲਾਂ ਇਹ ਪੋਥੀ ਨੂੰ ਪੜ੍ਹੋ, ਚੰਗੀ ਤਰ੍ਹਾਂ ਵਿਚਾਰੋ। ਮੈਂ ਨਾ ਉੱਨੀ ਸੌ ਵੀਹ ਸੌ ਉੱਨੀ ਦੇ ਵਿੱਚ ਧੂਬਰੀ ਸਾਹਿਬ ਗਿਆ, ਆਸਾਮ ਦੇ ਵਿੱਚ ਜਿਹੜਾ ਨਾ ਧੂਬਰੀ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਆ।
ਹਾਂਜੀ ਬਿਲਕੁਲ। ਧੰਨ ਗੁਰੂ ਤੇਗ ਬਹਾਦਰ ਸਾਹਿਬ।
ਅੱਜ ਤੋਂ ਸਵਾ ਸੌ ਸਾਲ ਪਹਿਲਾਂ ਜਦੋਂ ਸੰਤ ਟਹਿਲ ਸਿੰਘ ਜੀ, ਕੋਈ ਵੀ ਸਾਧਨ ਨਹੀਂ ਹੁੰਦੇ, ਉਦੋਂ ਗਏ। ਮੈਂ ਕਿੱਦਾਂ ਕਹਿ ਰਿਹਾ ਇਹ ਗਏ? ਕਿਉਂਕਿ ਇੱਥੇ ਇੱਕ ਸਰੂਪ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮੇਂ ਦਾ, ਉਹ ਚ ਵੀ ਰਾਗਮਾਲਾ ਲਿਖੀ ਹੈ।
ਅੱਛਾ ਜੀ।
ਹੁਣ ਕਈ ਕਹਿ ਦਿੰਦੇ ਆ ਕਿ ਉਹ ਜਿਹੜੇ ਪੁਰਾਤਨ ਸਰੂਪ ਆ ਉਹਨਾਂ ਦੇ ਵਿੱਚ ਅਹ ਹਕੀਕਤ, ਰਾਹ ਮੁਕਾਮ ਤੇ ਹੋਰ ਵੀ ਬੜੀਆਂ ਬਾਣੀਆਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਚ ਨਹੀਂ, ਜਿਹਨੂੰ ਕੱਚੀ ਬਾਣੀ ਕਹਦੀ, ਉਹ ਵੀ ਲਿਖੀਆਂ ਫਿਰ ਹਨਾ।
ਅੱਛਾ ਜੀ।
ਫਿਰ ਮੇਰਾ ਸਵਾਲ ਇਹ ਹੈ, ਜਿਹੜੇ ਇਹ ਗੱਲਾਂ ਕਹਿੰਦੇ ਆ ਕਿ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਸਰੂਪ ਦੀ ਸੰਪੂਰਨਤਾ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਲਿਖਾ ਕੇ, ਉਹਦੇ ਵਿੱਚ ਰਾਗਮਾਲਾ ਲਿਖੀ ਤੇ ਬਾਬਾ ਦੀਪ ਸਿੰਘ ਜੀ ਨੇ ਉਹ ਸਰੂਪ ਤੋਂ ਉਤਾਰੇ ਕੀਤੇ ਹੈ। ਚਾਰ ਸਰੂਪ ਅੱਜ ਵੀ ਪੰਥ ਵਿੱਚ ਹਾਂ ਬਿਰਾਜਮਾਨ ਆ ਨਾ, ਉਹ ਚ ਰਾਗਮਾਲਾ, ਬਾਕੀ ਹੋਰ ਕੋਈ ਨਹੀਂ ਬਾਣੀ ਵਾਧੂ ਹੈਗੀ।
ਹਾਂਜੀ, ਚਾਰੇ ਤਖਤਾਂ ਤੇ ਬਿਰਾਜਮਾਨ। ਹਾਂਜੀ।
ਹੁਣ ਤੁਸੀਂ ਕੋਈ ਚੀਜ਼ ਲਿਖ ਰਹੇ ਜੇ, ਅਜੇ ਸੰਪੂਰਨਤਾ ਨਹੀਂ ਕੀਤੀ, ਉਹਦੇ ਵਿੱਚ ਹੋਰ ਵੀ ਚੀਜ਼ਾਂ ਲਿਖੀਆਂ ਜਾ ਸਕਦੀਆਂ।
ਹਾਂਜੀ। ਬਿਲਕੁਲ।
ਪਰ ਜਦੋਂ ਸੰਪੂਰਨਤਾ ਆਪਾਂ ਕਿਸੇ ਚੀਜ਼ ਦੀ ਕਰ ਦਿੰਦੇ ਆ ਤੇ ਫਿਰ ਉਹ ਚ ਆਪਾਂ ਲਿਖ ਦਿੰਦੇ ਆ ਕਿ ਇਹ ਚ ਕੋਈ ਵਾਧਾ ਘਾਟਾ ਨਹੀਂ ਕਰ ਸਕਦੇ, ਸਾਡੇ ਵੱਲੋਂ ਸੰਪੂਰਨਤਾ ਹੋ ਗਈ।
ਵਾਧਾ ਘਾਟਾ ਨਹੀਂ ਕਰ ਸਕਦੇ।
ਹੁਣ ਦਸਵੇਂ ਪਾਤਸ਼ਾਹ ਜੀ ਨੇ ਜੋ ਸੰਪੂਰਨਤਾ ਕੀਤੀ ਆ, ਬਾਬਾ ਦੀਪ ਸਿੰਘ ਜੀ ਨੇ ਜੋ ਸਰੂਪਾਂ ਦੇ ਉਤਾਰੇ ਕੀਤੇ ਉੱਤੋਂ ਦੇਖ ਕੇ, ਉਹ ਚ ਕੋਈ ਵਾਧਾ ਘਾਟਾ ਨਹੀਂ।
ਬਿਲਕੁਲ ਜੀ।
ਸਾਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਜੋ ਬਾਬਾ ਦੀਪ ਸਿੰਘ ਜੀ ਨੇ ਉਤਾਰੇ ਕੀਤੇ, ਉਹ ਉਸ ਪ੍ਰੂਫ ਨੂੰ ਸਾਹਮਣੇ ਰੱਖ ਕੇ ਤੇ ਰਾਗਮਾਲਾ ਨੂੰ ਸਤਿਗੁਰਾਂ ਦੀ ਬਖਸ਼ਿਸ਼ ਸਮਝ ਕੇ ਬਾਣੀ ਪੜ੍ਹਨੀ ਚਾਹੀਦੀ ਹੈ। ਪੁਰਾਤਨ ਜਿੰਨੀਆਂ ਸੰਪਰਦਾਵਾਂ ਮਹਾਂਪੁਰਖ ਨੇ, ਉਦਾਸੀ, ਨਿਰਮਲੇ, ਦਮਦਮੀ ਟਕਸਾਲ, ਨਿਹੰਗ ਸਿੰਘ ਦਲ, ਬੁੱਢਾ ਦਲ, ਤਰਨਾ ਦਲ, ਇਹ ਸਤਾਰਾਂ ਸੌ ਚੌਂਤੀ ਚ ਬਣਿਆ।
ਹਾਂਜੀ। ਅੱਛਾ ਜੀ।
ਦਮਦਮੀ ਟਕਸਾਲ ਸਤਾਰਾਂ ਸੌ ਜਿਹੜੀ ਹੈਗੀ ਆ ਉਹ ਜਿਸ ਤਰ੍ਹਾਂ ਚਾਰ ਦੇ ਵਿੱਚ ਜਾਂ ਪੰਜ, ਚਾਰ ਪੰਜ ਦੇ ਵਿੱਚ ਆਪਾਂ ਇੱਥੇ ਕਹਿ ਸਕਦੇ ਹਾਂ।
ਹਾਂਜੀ, ਸਤਾਰਾਂ ਸੌ ਚਾਰ ਚ। ਹਾਂਜੀ।
ਮਹਾਰਾਜ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਹੀ ਅਰਥ ਪੜ੍ਹਾਏ, ਸਾਰਾ ਕੁਝ ਕੀਤਾ ਹੈ ਨਾ।
ਹਾਂਜੀ, ਸਤਾਰਾਂ ਸੌ ਪੰਜ ਚ।
ਸੰਨ ਕੱਢਾਂਗੇ ਤੇ ਉਹ ਫਿਰ ਹੋਰ ਜਿਸ ਤਰ੍ਹਾਂ ਦੇਖ ਸਕਦੇ ਗੁਰਮੁਖ ਜਿਨ੍ਹਾਂ ਵੇਖਣਾ, ਆਪਾਂ ਦੇ ਸੁਭਾਵਿਕ ਬਣਾ ਰਹੇ ਨਾ ਗੁਰਸਿੱਖਾਂ ਨੂੰ ਉਧਰ ਧਿਆਨ ਦਿਵਾਉਣ ਵਾਸਤੇ ਹੀ ਸਿਰਫ ਉਦੋਂ ਕਾਇਮ ਕੀਤੀ ਹੈ।
ਹਾਂਜੀ।
ਤਰਨਾ ਦਲ ਤੇ ਬੁੱਢਾ ਦਲ ਬਾਅਦ ਵਿੱਚ ਪੰਥ ਵਿੱਚ ਪ੍ਰਬੰਧ ਕਰਨ ਲਈ ਬਣਾਏ ਗਏ, ਸਤਾਰਾਂ ਸੌ ਚੌਂਤੀ ਚ ਬਣੇ ਤੇ ਉਹ ਦਲ ਪੰਥਾਂ ਵਿੱਚ ਬੇਅੰਤ ਸਰੂਪ ਹੈ ਮਹਾਰਾਜ ਜੀ ਦੇ ਪੁਰਾਤਨ ਸਮੇਂ ਦੇ ਵੀ ਜਿਹੜੇ ਰਾਗਮਾਲਾ ਸਮੇਤ ਨੇ। ਪਰ ਮੈਂ ਫੇਰ ਬੇਨਤੀ ਕਰਦਾ ਵਾਂ, ਆਪਾਂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਵੇਂ ਬਖਸ਼ਿਸ਼ ਕੀਤੀ ਹੈ, ਰਾਗਮਾਲਾ ਉਹਨਾਂ ਰੱਖੀ ਹੈ ਤੇ ਬਾਕੀ ਬਾਣੀਆਂ ਜਿਹੜੀਆਂ ਉਹਨਾਂ ਨੂੰ ਸਹੀ ਜਿਸ ਤਰ੍ਹਾਂ ਨਹੀਂ ਲੱਗੀਆਂ, ਉਹ ਕੇਵਲ ਸਾਖੀਆਂ ਸੰਭਾਲਣ ਵਾਸਤੇ ਹਕੀਕਤ ਰਾਹ ਮੁਕਾਮ ਤੇ ਹੋਰ ਜਿਹੜੀਆਂ ਚੀਜ਼ਾਂ ਲਿਖੀਆਂ ਸੀ ਮਹਾਰਾਜ ਨੇ ਉਹ ਛੱਡ ਦਿੱਤੀਆਂ। ਇੱਥੋਂ ਤੱਕ ਕਿ ਗੁਰੂ ਦੇ ਚਰਿੱਤਰ, ਯਾਨੀ ਕਿ ਗੁਰੂ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਤੇ ਅਵਤਾਰ ਜਿਹੜੇ ਸਨ ਹੀ ਨਾ ਸੰਬਤ ਲਿਖੇ, ਪੁਰਾਤਨ ਸਰੂਪਾਂ 'ਚ ਲਿਖੇ ਮਿਲਦੇ ਪਿਛਲੇ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਵੀ ਛੱਡ ਦਿੱਤੇ। ਬਾਬਾ ਦੀਪ ਸਿੰਘ ਜੀ ਨੇ ਉਹ ਨਹੀਂ ਲਿਖੇ, ਚੌਹਾਂ ਸਰੂਪਾਂ 'ਚ ਆਪਾਂ ਦੇਖਦੇ ਹਾਂ। ਮੈਂ ਫਿਰ ਬੇਨਤੀ ਕਰਦਾ, ਤੁਸੀਂ ਜਿੱਥੇ ਕਿਸੇ ਨੂੰ ਸਮਝਾਉਣਾ, ਪੰਥ ਨੂੰ ਬੇਨਤੀ ਹੈ ਕਿ ਸਾਹਿਬ ਬਾਬਾ ਦੀਪ ਸਿੰਘ ਜੀ ਵੱਲੋਂ ਜੋ ਲਿਖੇ ਹੋਏ ਸਰੂਪ ਹੈ ਨਾ, ਜੋ ਉਸ ਸਰੂਪ ਦਾ ਉਤਾਰਾ ਕੀਤਾ ਜਿਹਨੂੰ ਗੁਰਤਾ ਗੱਦੀ ਦਿੱਤੀ ਹੈ, ਉਹਨੂੰ ਮੁੱਖ ਰੱਖ ਕੇ ਪੰਥ ਨੂੰ ਇਹ ਫੈਸਲਾ ਕਰ ਲੈਣਾ ਚਾਹੀਦਾ ਕਿ ਰਾਗਮਾਲਾ ਸਮੇਤ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਸਤਿਗੁਰੂ ਨੇ, ਕਿਉਂਕਿ ਜਿੰਨੇ ਚਿਰ ਤੁਹਾਡੇ ਵਿਚਾਰ ਇੱਕ ਨਹੀਂ ਹੁੰਦੇ ਓਨੇ ਚਿਰ ਤੁਸੀਂ ਇਕਜੁੱਟ ਨਹੀਂ ਹੋ ਸਕੋਗੇ।
ਹਾਂਜੀ।
ਤੇ ਸਾਡੀ ਬਦਕਿਸਮਤੀ ਕਹਿ ਲਓ, ਸਿੱਖਾਂ ਦੀ ਲੜਾਈ ਮੂਲ ਮੰਤਰ ਤੇ ਵੀ ਹੈ, ਰਾਗਮਾਲਾ ਤੇ ਵੀ ਹੈ। ਬਾਣੀਆਂ ਸਵੇਰੇ ਅੰਮ੍ਰਿਤ ਵੇਲੇ ਸਿੱਖ ਜੰਗਲਾਂ ਵਿੱਚ ਨਿਤਨੇਮ ਸੰਭਾਲਣ ਹੀ ਗਏ ਸੀ, ਸਿੱਖੀ ਸੰਭਾਲਣ ਗਏ ਸੀ। ਜੇ ਜੰਗਲਾਂ 'ਚ ਜਾ ਕੇ ਨਿਤਨੇਮ ਭੁੱਲ ਗਿਆ, ਰਹਿਤ ਮਰਿਆਦਾ ਭੁੱਲ ਗਈ, ਫਿਰ ਜੰਗਲਾਂ 'ਚ ਕੀ ਲੈਣ ਗਏ ਤੂੰ ਮੈਨੂੰ ਦੱਸ?
ਬਿਲਕੁਲ ਜੀ। ਫਿਰ
ਤੂੰ ਕੋਈ ਚੀਜ਼ ਬਚਾਉਣ ਵਾਸਤੇ, ਜਾਇਦਾਦ ਆਪਣੀ ਕੋਈ ਚੀਜ਼ ਬਚਾਉਣ ਲਈ ਜੰਗਲਾਂ 'ਚ ਜਾਏ ਦੁਸ਼ਮਣਾਂ ਤੋਂ, ਹੈ ਚੀਜ਼ ਉਹ ਜੰਗਲ 'ਚ ਤੂੰ ਗਵਾ ਕੇ ਆ ਜੇ ਤੇ ਫਿਰ ਲੈਣ ਕੀ ਗਏ? ਉਹ ਅਮੋਲਕ ਹੀਰਾ ਸਿੱਖੀ ਬਚਾਉਣ, ਸਿੱਖੀ ਕੀ ਹੈ? ਰਹਿਤ ਮਰਿਆਦਾ।
ਮਰਿਆਦਾ ਹੀ ਸਿੱਖੀ ਆ ਜੀ।
ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ।
ਸੋਈ ਸਿੱਖ ਮੇਰਾ।
ਜੇ ਸਾਨੂੰ ਗੁਰਮੰਤਰ ਭੁੱਲ ਗਿਆ, ਮੂਲ ਮੰਤਰ ਭੁੱਲ ਗਿਆ, ਹੁਣ ਕਾਹਨ ਸਿੰਘ ਨਾਭੇ ਨੇ ਮੂਲ ਗੁਰਮੰਤਰ ਤੇ ਵੀ ਸ਼ੰਕਾ ਲਿਖੀ ਹੈ, ਉਹਨੇ ਵਾਹਿਗੁਰੂ ਨੂੰ ਵਾਹਿਗੁਰੂ ਲਿਖਿਆ ਹੈ।
ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਹਾਂ ਸਿਆਰੀ ਨਾਲ। ਉਹ ਆਂਹਦਾ ਨਹੀਂ ਵਾਹਿਗੁਰੂ ਨਹੀਂ ਵਾਹਗੁਰੂ ਹੈ। ਮੈਂ ਕੀ ਕਵਾਂ, ਤੁਸੀਂ ਆਪ ਹੀ ਸਿਆਣੇ ਜੇ ਵਿਦਵਾਨ ਜੇ। ਜੇ ਜੇ ਗੁਰਸਿੱਖ ਇਹ ਰਹਿਤ ਮਰਿਆਦਾ ਮਹਾਰਾਜ ਸਾਹਿਬ ਜੀ ਦੀ ਬਖਸ਼ੀ ਹੋਈ ਬਾਣੀ ਅੰਮ੍ਰਿਤ ਵੇਲੇ ਕਿਹੜੀ ਪੜ੍ਹਨੀ ਹੈ, ਸ਼ਾਮ ਨੂੰ ਕਿਹੜੀ ਪੜ੍ਹਨੀ, ਜੇ ਇਹ ਭੁੱਲ ਗਏ ਤੇ ਜੰਗਲਾਂ 'ਚ ਕੀ ਲੈਣ ਗਏ? ਤੇ ਜੰਗਲਾਂ 'ਚ ਜਾ ਕੇ ਅੰਮ੍ਰਿਤ ਨਹੀਂ ਛਕਾਉਂਦੇ ਹੁੰਦੇ। ਉਹ ਅੰਮ੍ਰਿਤ ਦੀ ਰਹਿਤ ਮਰਿਆਦਾ ਤੇ ਵੀ ਸ਼ੰਕਾ ਜੋ ਸ਼ੰਕਾ ਕਰਦੇ ਆ ਛਕਾਉਣ ਦੇ, ਕਈ ਕਹਿੰਦੇ ਬੀਬੀਆਂ ਲੱਗ ਜਾਂਦੀਆਂ, ਲੱਗ ਸਕਦੀਆਂ। ਫਿਰ ਦਸਾਂ ਪਾਤਸ਼ਾਹੀਆਂ ਦੇ ਵਿੱਚ ਕੋਈ ਬੀਬੀ ਨੂੰ ਗੁਰਤਾ ਗੱਦੀ ਕਿਉਂ ਨਹੀਂ ਦਿੱਤੀ? ਪੰਜ ਪਿਆਰੇ ਗੁਰੂ ਰੂਪ ਹੈ ਨਾ, ਪੰਜ ਪਿਆਰੇ ਗੁਰੂ ਰੂਪ ਹੈ ਨਾ, ਜੋ ਖੰਡੇ ਬਾਟੇ ਦੀ ਪੌਲ ਦਿੰਦੇ, ਫਿਰ ਬੀਬੀਆਂ ਕਿੱਦਾਂ ਲੱਗ ਸਕਦੀਆਂ?
ਹਾਂਜੀ ਹਾਂਜੀ। ਗੁਰੂ
ਹੁਣ ਰਹਿਤ ਮਰਿਆਦਾ ਦੇ ਜਿਹੜਾ ਖਰੜਾ ਬਣਾਇਆ ਵਾ ਇਹਨਾਂ ਨੇ, ਸੋ ਕਮੇਟੀ ਵਾਲਿਆਂ ਦਾ ਖਰੜਾ ਹੀ ਆਪਾਂ ਕਵਾਂਗੇ, ਉਹਦੇ ਵਿੱਚ ਇਹ ਵੀ ਗੱਲ ਲਿਖੀ ਬੀਬੀ ਲੱਗ ਸਕਦੀ, ਇਹਨਾਂ ਫੋਟੀ ਪਈ ਹੈ। ਇਹ ਵਾਸਤੇ ਜਿੰਨੇ ਚਿਰ ਇਹ ਚੀਜ਼ਾਂ ਦੂਰ ਨਹੀਂ ਨਾ ਹੁੰਦੀਆਂ, ਓਨੇ ਚਿਰ ਪੰਥ ਚ ਏਕਤਾ ਨਹੀਂ ਹੋਣੀ। ਤੇ ਇਹ ਕੋਈ ਬਹੁਤੀ ਔਖੀ ਗੱਲ ਨਹੀਂ ਹੈਗੀ। ਮੈਂ ਤੇ ਇੱਕੋ ਆਂਹਦਾ ਹੁੰਦਾ ਸਿੰਘਾਂ ਨੂੰ, ਮੈਂ ਜੇ ਤੁਹਾਨੂੰ ਗੁਰੂ ਸਾਹਿਬ ਤੇ ਭਰੋਸਾ ਨਾ, ਤੁਸੀਂ ਅੱਗ ਵਿੱਚ ਪਾ ਦਿਓ ਪਰਚੀ। ਤੇ ਟਕਸਾਲ ਵੱਲੋਂ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਸਭ ਤੋਂ ਪਹਿਲਾਂ ਰਹਿਤ ਮਰਿਆਦਾ ਸੰਖੇਪ ਛਪਵਾਈ ਹੈ।
ਅੱਛਾ ਜੀ।
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਉਹ ਪੋਥੀਆਂ ਮੈਤੇ ਮੈਂ ਵੇਖਦਾ ਰਿਹਾ, ਉਹਦੀ ਪੀਡੀਐਫ ਵੀ ਹੈਗੀ ਹੈ, ਮੇਰੇ ਕੋਲ ਵੀ ਇੱਥੇ ਹੈਗੀ ਅਲਮਾਰੀ ਦੇ ਵਿੱਚ ਰੱਖੀ ਆ ਉਹ ਪੁਰਾਣੀ ਮਹਾਂਪੁਰਖਾਂ ਵੇਲੇ ਦੀ ਵੀ। ਤੇ ਦੋਵਾਂ ਦੀ ਕਿ ਕਿਹੜੀ ਮੰਨੀਏ, ਅੱਗ 'ਚ ਪਾ ਦਿਓ ਪਰਚੀਆਂ ਗੁਰੂ ਸਾਹਿਬ ਦੇ ਅਰਦਾਸ ਕਰਕੇ, ਜਿਹੜੀ ਬਾਜੇ ਮੰਨ ਲਓ, ਹਰ ਕੀ ਪੌੜੀ ਤੇ ਪਾ ਲਓ। ਹੁਣ ਜਦੋਂ ਸ਼੍ਰੋਮਣੀ ਕਮੇਟੀ ਸਰੂਪ ਛਾਪਣ ਲੱਗੀ ਮਹਾਰਾਜ ਜੀ ਦੇ, ਹਨਾ, ਮੈਨੂੰ ਚੇਤਾ ਆ ਗਿਆ, ਮੈਂ ਤੈਨੂੰ ਦੱਸਦਾ, ਰਾਗਮਾਲਾ ਛਾਪਣੀ ਕਿ ਨਹੀਂ, ਇਹ ਤੇ ਵਿਵਾਦ ਹੀ ਬਹੁਤ ਜ਼ਿਆਦਾ, ਉਦੋਂ ਤੇ ਬਹੁਤ ਹੀ ਜ਼ਿਆਦਾ ਹੈ। ਪੰਥ ਨੇ ਵਿਵਾਦ ਖਤਮ ਕਰਨ ਵਾਸਤੇ ਕਿ ਸਰੂਪ ਰਾਗਮਾਲਾ ਸਮੇਤ ਛਾਪਣੇ ਆ ਜਾਂ ਬਿਨਾਂ ਰਾਗਮਾਲਾ ਤੋਂ, ਮੈਨੂੰ ਇੱਕ ਅਖੰਡ ਕੀਰਤਨੀ ਵੀਰ ਨੇ ਹੀ ਦੱਸਿਆ ਸੀ, ਜਿਹੜਾ ਜਰਮਨ ਰਹਿੰਦਾ ਹੈ, ਉਹਨੇ ਦੱਸੀ ਇਹ ਗੱਲ। ਉਹ ਕਹਿੰਦਾ ਫਿਰ ਉਦੋਂ ਪਰਚੀਆਂ ਪਾਈਆਂ ਗਈਆਂ, ਹਰ ਕੀ ਪੌੜੀ ਅਰਦਾਸ ਕੀਤੀ ਗਈ, ਪਹਿਲਾਂ ਪਰਚੀਆਂ ਡੁੱਬ ਗਈਆਂ, ਫਿਰ ਪਰਚੀ ਉਹ ਚ ਨਿਕਲੀ ਕਿ ਰਾਗਮਾਲਾ ਸਮੇਤ ਛਾਪਣੇ।
ਵਾਹਿਗੁਰੂ।
ਇਸੇ ਵਾਸਤੇ ਹੀ ਡਰਦੇ ਮਾਰੇ ਨਾ ਇਹ ਪਰਚੀਆਂ ਪਾ ਕੇ ਨਾ ਫੈਸਲਾ ਕਰਨ ਤੇ ਆਉਂਦੇ ਆ, ਨਾ ਇਹ ਅੱਗ ਚ ਪਾ ਕੇ। ਇਹਨਾਂ ਨੂੰ ਪਤਾ ਹੈ ਕਿ ਅਸੀਂ ਝੂਠੇ ਸਾਬਤ ਹੋ ਜਾਣਾ ਜਿਹੜੇ ਇਹੋ ਜਿਹੇ ਬੰਦੇ, ਇਸ ਵਾਸਤੇ ਇਹਨਾਂ ਗੱਲਾਂ ਵੱਲ ਨਹੀਂ ਆਉਂਦੇ। ਸੋ ਫਿਰ ਮੈਂ ਬੇਨਤੀ ਅਖੀਰ ਚ ਕਰਦਾ ਰਾਗਮਾਲਾ ਬਾਰੇ ਆ ਵੇਖੋ, ਇਹਦੇ ਵਿੱਚ ਬਹੁਤ ਹੀ ਸਰੂਪ ਜਿਹੜੇ ਉਹਨਾਂ ਦਾ ਜ਼ਿਕਰ ਕੀਤਾ ਗਿਆ। ਫਿਰ ਮੁੱਖ ਜਿਹੜੇ ਹੈਗੇ ਆ ਉਹ ਤੇ ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਸੰਪੂਰਨਤਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਅਰਥ ਪੜ੍ਹਾਏ ਆ, ਫਿਰ ਬਾਬਾ ਦੀਪ ਸਿੰਘ ਜੀ ਨੇ ਲਿਖੇ, ਉਹ ਸਭ ਤੋਂ ਵਧੀਆ ਹੈ, ਉਹ ਮੰਨ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।